ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਮੇਰੇ ਵੀਰ ਭੈਣ ਭਰਾ, ਤੇ ਵਾਹਿਗੁਰੂ ਤੁਹਾਨੂੰ ਇਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣ। ਖੁਸ਼ ਰਹੋ, ਤੰਦਰੁਸਤ ਰਹੋ, ਆਬਾਦ ਰਹੋ। ਆਪਾਂ ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਤੁਸੀਂ ਥੰਬਨੇਲ ਦੇਖ ਹੀ ਲਿਆ ਹੋਵੇਗਾ। ਦੇਖੋ, ਕਿਸੇ ਨਾ ਕਿਸੇ ਦੀ ਲਾਈਫ ਦੇ ਵਿੱਚ ਇਹ ਘਟਨਾ ਜ਼ਰੂਰ ਵਾਪਰਦੀ ਹੈ ਕਿਸੇ ਨਾ ਕਿਸੇ ਰੂਪ ਵਿੱਚ। ਕਈ ਵਾਰ ਆਪਾਂ ਹੁੰਦੇ ਹਾਂ ਕਿਸੇ ਬੰਦੇ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਆ ਜਾਂਦੇ ਹਾਂ। ਕੋਈ ਕਿਸੇ ਨੂੰ ਕਈ ਵਾਰ ਬੰਦਾ ਹੁੰਦਾ ਕਿੱਦਾਂ ਤੰਗ ਪਰੇਸ਼ਾਨ ਕਿ ਮੰਨ ਲਓ ਜਿਵੇਂ ਕਿ ਕੋਈ ਆਪਾਂ ਨੂੰ ਪਰਸਨਲ ਲਾਈਫ ਦੇ ਵਿੱਚ ਬਹੁਤ ਤੰਗ ਕਰ ਰਿਹਾ। ਹਰ ਇੱਕ ਦੀ ਆਪਣੀ ਪਰਸਨਲ ਲਾਈਫ ਹੁੰਦੀ ਆ ਅਤੇ ਉਹਦੇ ਵਿੱਚ ਆਪਣੀ ਕਮਜ਼ੋਰੀ ਕਈਆਂ ਬੰਦਿਆਂ ਨੂੰ ਪਤਾ ਹੁੰਦੀ ਆ, ਹੈ ਨਾ, ਅਤੇ ਉਹਦੇ ਆਧਾਰ 'ਤੇ ਆਪਾਂ ਨੂੰ ਉਹਨੂੰ ਲੈ ਕੇ ਆਪਾਂ ਨੂੰ ਕੋਈ ਤੰਗ ਕਰਦਾ। ਜਾਂ ਫਿਰ ਇੱਦਾਂ ਹੁੰਦਾ ਕਿ ਬਾਹਰੋਂ ਆਪਾਂ ਨੂੰ ਕੋਈ ਪਰੇਸ਼ਾਨ ਕਰ ਰਿਹਾ। ਕੋਈ ਕਈ ਵਾਰ ਹੁੰਦਾ ਕਿ ਆਪਾਂ ਨੂੰ ਕੋਈ ਘਰ ਦੇ ਵਿੱਚ ਹੀ ਤੰਗ ਕਰੀ ਜਾਂਦਾ, ਕੋਈ ਰਿਸ਼ਤੇਦਾਰ ਵੀ ਤੰਗ ਕਰੀ ਜਾਂਦਾ। ਅਤੇ ਬਸ ਮੰਨ ਲਓ ਕਿ ਕਿਸੇ ਵੀ ਰੂਪ ਦੇ ਵਿੱਚ ਆ ਉਹ ਉਹ ਚੀਜ਼, ਆਪਾਂ ਉਸ ਬੰਦੇ ਤੋਂ ਤੰਗ ਪਰੇਸ਼ਾਨ ਆ, ਪਰ ਆਪਾਂ ਸੱਚੇ ਹਾਂ। ਅਤੇ ਵਾਹਿਗੁਰੂ ਜੀ ਕਿ ਪਰਮਾਤਮਾ ਨੇ ਨਾ ਹਰ ਚੀਜ਼ ਦਾ ਹੱਲ ਦਿੱਤਾ, ਹਰ ਮੁਸ਼ਕਲ ਦਾ ਹੱਲ ਸਾਨੂੰ ਕੱਢ ਕੇ ਦਿੱਤਾ ਵਾਹਿਗੁਰੂ ਜੀ ਨੇ। ਸਾਡੀ ਝੋਲੀ ਵਿੱਚ ਖੁਦ ਵਾਹਿਗੁਰੂ ਆਪ ਪਾ ਕੇ ਗਏ ਨੇ ਕਿ ਹੇ ਬੱਚੇ, ਜੇ ਤੂੰ ਕਦੇ ਵੀ ਕਿਸੇ ਵੀ ਮੁਸੀਬਤ ਵਿੱਚ ਪੈ ਜਾਵੇਂ, ਪਹਿਲੀ ਗੱਲ ਤਾਂ ਅਰਦਾਸ ਬਹੁਤ ਜ਼ਰੂਰੀ ਹੈ। ਅਰਦਾਸ ਕਰੀਏ, ਆਪਣਾ ਦੁੱਖ ਜਾ ਕੇ ਆਪਣੇ ਪਿਤਾ ਨੂੰ, ਆਪਣੀ ਮਾਤਾ ਨੂੰ, ਆਪਣੇ ਅਕਾਲ ਪੁਰਖ ਨੂੰ ਦੱਸੀਏ ਤਾਂ ਸਹੀ ਕਿ ਸਾਨੂੰ ਇਹ ਦੁੱਖ ਹੈ। ਵੈਸੇ ਤਾਂ ਆਪਣੇ ਮਾਤਾ ਪਿਤਾ ਨੂੰ ਪਤਾ ਹੀ ਹੁੰਦਾ ਕਿ ਮੇਰੇ ਬੱਚੇ ਨੂੰ ਕੀ ਦੁੱਖ ਆ, ਪਰ ਫਿਰ ਵੀ ਦੱਸਣਾ ਤਾਂ ਜ਼ਰੂਰੀ ਹੈ। ਅਤੇ ਬਹੁਤ ਇਹੋ ਜਿਹੀਆਂ ਬੀਬੀਆਂ ਭੈਣਾਂ ਹੋਣਗੀਆਂ ਜਿਹੜੀਆਂ ਕਿ ਜ਼ਿਆਦਾਤਰ ਇਹ ਮੁਸ਼ਕਲ ਔਰਤਾਂ ਨੂੰ ਆਉਂਦੀ ਆ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਣੇ ਭਰਾ ਵੀ ਕਈ ਵਾਰ ਤੰਗ ਹੁੰਦੇ ਨੇ ਕਿਸੇ ਨਾ ਕਿਸੇ ਬੰਦੇ ਤੋਂ। ਕੋਈ ਬੰਦਾ ਜ਼ਿਆਦਾ ਹੀ ਸਾਊ ਹੁੰਦਾ, ਟੌਰਚਰ ਕਰੀ ਜਾਂਦੇ ਨੇ ਲੋਕ ਉਹਨਾਂ ਨੂੰ, ਹੈ ਨਾ, ਅਤੇ ਆਪਾਂ ਮਤਲਬ ਇੱਕ ਮਾਨਸਿਕ ਤੌਰ 'ਤੇ ਬਿਮਾਰ ਪੈ ਜਾਂਦੇ ਹਾਂ। ਉਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਇੱਕ ਬਹੁਤ ਹੀ ਸ਼ਕਤੀਸ਼ਾਲੀ ਸ਼ਬਦ ਬਖਸ਼ਿਆ, ਜਿਹੜਾ ਅਸੀਂ ਜਾਪ ਸ਼ਬਦ ਵਿੱਚ ਪੜ੍ਹਦੇ ਹਾਂ, ਜਾਪ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਆਪਾਂ। ਅਤੇ ਉਹਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਚਾਚਰੀ ਛੰਦ ਪ੍ਰਸਾਦ ਸਵਈਏ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅਨ ਕਰੀਅਨ ਨਿਰਨਾਮੇ ਅਕਾਮੇ। ਅਤੇ ਇਸ ਸ਼ਬਦ ਨੂੰ ਤੁਸੀਂ ਨਹਾ ਧੋ ਕੇ ਇਸ਼ਨਾਨ ਕਰਕੇ ਪੜ੍ਹੋ। ਚਲੋ ਜਦੋਂ ਆਪਾਂ ਕਦੇ ਟਾਈਮ ਤਾਂ ਆਪਾਂ ਇਸ਼ਨਾਨ ਕਰਦੇ ਹਾਂ, ਚਲੋ ਮੈਂ ਨਹੀਂ ਕਹਿੰਦੀ ਕਿ ਸਵੇਰੇ ਸਵੇਰੇ ਕਰੋ, ਹੈ ਨਾ। ਜਿਹਦੀ ਮਨ ਤਮੰਨਾ ਬਹਿ ਕੇ, ਜਿਹਦੇ ਮਨ ਹੈ ਵੀ ਹਾਂ ਕਰ ਸਕਦਾ, ਉਹ ਉੱਠ ਕੇ ਸਵੇਰੇ ਆਪਦਾ ਅੰਮ੍ਰਿਤ ਵੇਲੇ ਕਰੋ, ਠੀਕ ਹੈ ਜੀ। ਚਲੋ ਜੇ ਕਿਸੇ ਨਹੀਂ ਵੀ ਕਰਿਆ ਹੈਗਾ ਤਾਂ ਤੁਰਦੇ ਫਿਰੇ ਤੁਰਦੇ ਫਿਰਦੇ ਕਰੀ ਜਾਓ, ਕੱਪੜੇ ਧੋਂਦੇ ਕਰੀ ਜਾਓ, ਰਸੋਈ 'ਚ ਕੰਮ ਕਰਦੇ ਕਰੀ ਜਾਓ ਮੂੰਹ ਦੇ ਵਿੱਚ, ਹੈ ਨਾ। ਕਈ ਵਾਰ ਹੁੰਦਾ ਘਰ ਦੇ ਵਿੱਚ ਹੀ ਇਹੋ ਜਿਹਾ ਇੱਕ ਬੰਦਾ, ਕੋਈ ਨਾ ਕੋਈ ਇਹੋ ਜਿਹਾ ਜੀਅ ਹੁੰਦਾ ਜਿਹੜਾ ਜਿਹਤੋਂ ਆਪਾਂ ਤੰਗ ਪਰੇਸ਼ਾਨ ਹੁੰਦੇ ਹਾਂ। ਬਸ ਜਦੋਂ ਵੀ ਉਹ ਬੋਲੇ, ਬਸ ਇਹ ਸ਼ਬਦ ਪੜ੍ਹੀ ਜਾਓ, ਇਹ ਸ਼ਬਦ ਪੜ੍ਹੀ ਜਾਓ, ਬਸ ਤੁਸੀਂ ਦੇਖੋ ਦਿਨਾਂ ਦੇ ਵਿੱਚ ਉਹ ਬੰਦੇ ਦਾ ਹਾਲ ਕੀ ਹੁੰਦਾ। ਮੈਂ ਨਹੀਂ ਕਹਿੰਦੀ ਕਿ ਇਹ ਕੇਸ਼ੀ ਇਸ਼ਨਾਨ ਕਰਕੇ ਪੜ੍ਹੋ ਜਾਂ ਇੱਦਾਂ ਚੌਂਕੜਾ ਮਾਰ ਕੇ ਪੜ੍ਹੋ, ਨਹੀਂ। ਬਸ ਇਹਦੇ ਨਾਲ ਇੰਨਾ ਤੁਹਾਨੂੰ ਸ਼ਾਂਤੀ ਮਿਲੂਗੀ ਦਿਮਾਗ ਨੂੰ। ਜਦੋਂ ਤੁਸੀਂ ਉੱਚੀ ਉੱਚੀ ਪੜ੍ਹੋਗੇ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅਨ ਕਰੀਅਨ ਨਾਮੇ ਅਕਾਮੇ, ਵਾਹ ਵਾਹ, ਇੰਨਾ ਆਨੰਦ ਆਊਗਾ ਤੁਹਾਨੂੰ, ਇੰਨੀ ਤੁਸੀਂ ਟੈਨਸ਼ਨ ਤੋਂ ਦੂਰ, ਡਿਪਰੈਸ਼ਨ ਤੋਂ ਦੂਰ ਹੋ ਜਾਓਗੇ, ਸਟਰੈਸ ਤੋਂ ਦੂਰ ਹੋ ਜਾਓਗੇ ਨਾ। ਔਰ ਤੁਹਾਨੂੰ ਉਸ ਬੰਦੇ ਦਾ ਹਾਲ ਦੇਖਿਓ ਤੁਸੀਂ ਦਿਨਾਂ ਦੇ ਵਿੱਚ ਉਹ ਤੁਹਾਨੂੰ ਕਿਵੇਂ ਪਰੇਸ਼ਾਨ ਕਰਨ 'ਤੇ ਆਪਣੇ ਆਪ ਹੀ ਹਟ ਜਾਵੇਗਾ। ਅਤੇ ਗੁਰੂ ਪਿਆਰਿਓ, ਜੇ ਤੁਹਾਨੂੰ ਵੀਡੀਓ ਚੰਗੀ, ਇਹ ਮੇਰਾ ਐਕਸਪੀਰੀਅੰਸ ਹੈ, ਕਰਕੇ ਦੇਖਿਓ ਤੁਸੀਂ, ਜੇ ਕੋਈ ਵੀ ਕਿਸੇ ਤੋਂ ਪਰੇਸ਼ਾਨ ਆ ਨਾ, ਕਰਕੇ ਦੇਖਿਓ, ਹਰ ਵੇਲੇ ਪੜ੍ਹਿਓ, ਇਸ ਨਾਲ ਇੰਨਾ ਕਰੰਟ ਔਰ ਜੋਸ਼ ਆਉਂਦਾ ਨਾ, ਤੁਸੀਂ ਆਪ ਹੀ ਕਰਕੇ ਦੇਖਿਓ, ਬਸ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਜ਼ਰੂਰ ਜਾਇਓ, ਠੀਕ ਹੈ ਜੀ। ਹਾਂ, ਜੇ ਕਿਸੇ ਵੀਰ ਭੈਣ ਨੂੰ ਕੋਈ ਵੀ ਮੇਰੇ ਨਾਲ ਗੱਲ ਸ਼ੇਅਰ ਕਰਨੀ ਹੁੰਦੀ ਹੈ ਤਾਂ ਕਰ ਸਕਦੇ ਹੋ ਕਮੈਂਟਾਂ ਦੇ ਵਿੱਚ, ਤਾਂ ਉਹਦਾ ਜਵਾਬ ਤੁਹਾਨੂੰ ਜ਼ਰੂਰ ਮਿਲੂਗਾ। ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।